ਅ, ਸਭ ਤੋਂ ਪਹਿਲੇ ਤੇ ਮੈਂ ਆਪਣੇ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਇੱਥੇ ਅੱਜ ਇੱਕ ਅਸੀਂ ਪਹਿਲੀ ਸਰਜਰੀ ਸਟਾਰਟ ਕੀਤੀ ਹੈ। ਇੱਕ ਬੱਚੀ ਦਾ ਜਨਮ ਹੋਇਆ ਸਿਜ਼ੇਰੀਅਨ ਡਿਲੀਵਰੀ ਨਾਲ। ਇੱਥੇ ਸਾਨੂੰ ਆਪਰੇਟ ਕਰਨ 'ਚ ਕੋਈ ਦਿੱਕਤ ਨਹੀਂ ਆਈ, ਕਿਉਂਕਿ ਐਸਐਮਓ ਸਰ ਤੇ ਚੇਅਰਮੈਨ ਸਾਹਿਬ ਦੇ ਐਫਰਟ ਨਾਲ ਵੈਲ ਇਕਵਿਪਡ ਥੀਏਟਰ ਸਾਨੂੰ ਮਿਲਿਆ, ਜਿੱਥੇ ਕਿ ਸਾਰਾ ਸਮਾਨ ਅਵੇਲੇਬਲ ਸੀ ਤੇ ਸਾਨੂੰ ਆਪਰੇਟ ਕਰਨ 'ਚ ਕੋਈ ਦਿੱਕਤ ਨਹੀਂ ਆਈ ਔਰ ਕੇਸ ਹਮਾਰਾ ਸਕਸੈਸਫੁਲ ਹੁਆ। Thank you.
ਜਿੰਨੇ ਵੀ ਅਹ, ਪਹਿਲਾਂ ਜਿੱਦਾਂ ਅਹ, ਜਿਹਨੂੰ ਬੱਬਰੀ ਹਸਪਤਾਲ ਹੁੰਦੇ ਸੀ, ਇਹ ਸਾਰੇ ਆਪਰੇਸ਼ਨ ਇੱਥੇ ਹੋਇਆ ਕਰਨਗੇ?
ਹਾਂਜੀ ਹਾਂਜੀ ਐਸਐਮਓ ਸਰ ਦੀ ਮਤਲਬ ਨਿਗਰਾਨੀ ਹੇਠ ਜਿਹੜਾ ਵੀ ਇੱਥੇ ਓਟੀ ਦਾ ਇਕਵਿਪਮੈਂਟ ਅਵੇਲੇਬਲ ਹੋਇਆ, ਉਹ ਸਾਰੇ ਹੀ ਕੇਸਿਸ ਇੱਥੇ ਕੀਤੇ ਜਾ ਸਕਦੇ ਆ। ਮੇਜਰ ਸਰਜਰੀ ਜਾਂ ਜਨਰਲ ਸਰਜਰੀ, ਜਿਹੜੀ ਜਿਵੇਂ ਵੀ ਕਹੀਏ ਕਿ ਹਿਸਟਰੈਕਟਮੀ, ਗੋਲ ਬਲੈਡਰ, ਜੋ ਵੀ ਕੇਸ ਹੈਗੇ ਆ, ਇੱਥੇ ਕਰਨ ਦੀ ਪੂਰੀ ਮਤਲਬ ਤਿਆਰੀ ਹੈ।
ਤੇ ਦੋਨੋਂ ਠੀਕ ਨੇ ਜੀ?
ਹਾਂਜੀ, ਮਾਂ ਤੇ ਬੱਚਾ ਦੋਨੋਂ ਸਵਸਥ ਹੈਗੇ।
ਅੱਜ ਆਪਾਂ ਗੁਰਦਾਸਪੁਰ ਦੇ ਪੁਰਾਣੇ ਹਸਪੀਟਲ, ਜਿਹਨੂੰ ਹੁਣ ਆਪਾਂ ਮਾਣ ਨਾਲ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ, ਉੱਥੇ ਖੜ੍ਹੇ ਆ ਔਰ ਮੈਨੂੰ ਅੱਜ ਗੁਰਦਾਸਪੁਰ ਵਾਸੀਆਂ ਨਾਲ ਇਹ ਗੱਲ ਸਾਂਝੀ ਕਰਦਿਆਂ ਮਨ ਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਜਿਹੜਾ ਆਪਰੇਸ਼ਨ ਥੀਏਟਰ ਇਸ ਪੁਰਾਣੇ ਹਸਪੀਟਲ ਦਾ ਪਿਛਲੇ ਦਸ ਸਾਲ ਤੋਂ ਬੰਦ ਸੀਗਾ, ਅੱਜ ਉਹਨੂੰ ਵਿਧੀਵਤ ਤਰੀਕੇ ਦੇ ਨਾਲ ਚਾਲੂ ਹੋ ਗਿਆ ਔਰ ਉਹਦੇ ਵਿੱਚ ਜਿਹੜੀ ਪਹਿਲੀ ਡਿਲੀਵਰੀ ਆ, ਉਹ ਅੱਜ ਇੱਥੇ ਹੋਈ ਆ। ਔਰ ਮ, ਸਾਡੇ ਜਿਹੜੇ ਜਰਨਲਿਸਟ ਨੇ ਸ਼ੰਕਰ ਜੀ, ਦੈਨਿਕ ਜਾਗਰਣ ਤੋਂ, ਜਿਹੜੇ ਦੀਨਾਨਗਰ ਬੇਸਡ ਨੇ, ਉਹਨਾਂ ਦੇ ਘਰ ਬੇਟੀ ਦੀ ਦਾਤ ਆਈ ਆ। ਸੋ ਇਸ ਵਾਸਤੇ ਮੈਂ ਸਭ ਤੋਂ ਪਹਿਲਾਂ ਤੇ ਮਾਂ-ਬਾਪ ਨੂੰ ਮੁਬਾਰਕ ਦਿੰਦਾ ਕਿ ਲక్ష్ਮੀ ਦਾ ਆਗਮਨ ਹੋਇਆ, ਬੇਟੀ ਆਈ ਆ। ਔਰ ਉਹਦੇ ਨਾਲ ਨਾਲ ਹੀ ਮੈਂ ਆਪਣੇ ਡਾਕਟਰ ਸਾਹਿਬਾਨ ਦਾ ਔਰ ਖਾਸ ਕਰ ਡਾਕਟਰ ਸਾਹਿਬ ਇੱਧਰ ਆਓ, ਡਾਕਟਰ ਭੁਪਿੰਦਰ ਜੀ, ਜਿਹੜੇ ਸਾਡੇ ਗਾਏ ਗਾਇਨੀ ਦੇ ਇੱਥੇ ਡਾਕਟਰ ਨੇ, ਇਹਨਾਂ ਨੇ ਉਹ ਸਰਜਰੀ ਜਿਹੜੀ ਆ ਉਹ ਸਜ਼ੇਰੀਅਨ ਦੀ ਕੀਤੀ ਆ। ਇਹਨਾਂ ਨੂੰ ਐਨਥੀਸੀਆ ਦੇ ਉੱਪਰ ਡਾਕਟਰ ਅਰਵਿੰਦ ਨੇ, ਇਹਨਾਂ ਨੇ ਅਸਿਸਟ ਕੀਤਾ ਔਰ ਚਾਈਲਡ ਸਪੈਸ਼ਲਿਸਟ ਡਾਕਟਰ ਮਿਨਹਾਂਸ ਉਹ ਇੱਥੇ ਨੇ, ਸਾਡੇ ਬਾਕੀ ਲੇਡੀ ਡਾਕਟਰ ਸਾਹਿਬਾਨ ਔਰ under the supervision of our S M O Doctor Arvind Mahajan ji. ਸੋ ਸਭ ਤੋਂ ਪਹਿਲਾਂ ਤੇ ਮੈਂ ਡਾਕਟਰ ਦੀ ਟੀਮ ਨੂੰ ਹੱਥ ਜੋੜ ਕੇ ਤੁਹਾਡਾ ਧੰਨਵਾਦ ਕਰਦਾ ਔਰ ਮੁਬਾਰਕ ਦਿੰਦਾ।
ਕਿ ਸਾਡੇ ਜਿਹੜਾ ਕਿ ਦਸ ਸਾਲ ਤੋਂ ਸਾਡਾ ਹਸਪੀਟਲ ਇਹ ਬੰਦ ਸੀਗਾ। ਸ਼ਾਇਦ ਇੱਥੇ ਮੈਂ ਹੀ ਵੀਹ ਸਾਲ ਜੋਬ ਕੀਤੀ ਸੀ ਇੱਥੇ ਪਹਿਲਾਂ, ਪੰਦਰਾਂ ਵੀਹ ਸਾਲ, ਅਤੇ ਇਹ ਪਿਛਲੇ ਦਸ ਸਾਲ ਹਸਪੀਟਲ ਬੰਦ ਸੀਗਾ। ਸਾਡੇ ਚੇਅਰਮੈਨ ਸਾਹਿਬ, ਸਾਡੇ ਜਿਹੜੇ ਇਲਾਕੇ ਹਲਕੇ ਦੇ ਜਿਹੜੇ ਲੀਡਰ ਨੇ, ਉਹਨਾਂ ਦੀ ਇੱਕ ਅਣਥੱਕ ਮਿਹਨਤ ਸਦਕਾ ਇਹ ਅੱਜ ਹਸਪੀਟਲ ਜਿਹੜਾ ਸਾਡਾ ਹਸਪੀਟਲ ਵੈਸੇ ਇੱਕ ਸਾਲ ਤੋਂ ਪਹਿਲਾਂ ਸਟਾਰਟ ਸੀਗਾ, ਪਰ ਆਪਰੇਸ਼ਨ ਥੀਏਟਰ ਜਿਹਦੀ ਜਿਹੜਾ ਜਿਹੜਾ ਇੱਕ ਮੇਨ ਸੀਗਾ ਹਸਪੀਟਲ ਦੀ, ਜਿਹੜੀ ਸਾਡੀ ਸੀਗੀ ਮੰਗ ਸੀਗੀ, ਸ਼ਹਿਰ ਦੀ ਮੰਗ ਸੀ, ਉਹ ਸ਼ੁਰੂ ਹੋ ਗਈ ਹੈ। ਅੱਜ ਅ, ਸਾਡੇ ਇਸ ਹਸਪੀਟਲ ਇਸ ਅਰਬਨ ਸੀ ਐਸ ਸੀ ਵਿਖੇ ਪਹਿਲਾ ਮੇਜਰ ਆਪਰੇਸ਼ਨ ਅੱਜ ਸ਼ੁਰੂ ਹੋਇਆ ਸਾਰਾ ਕਰਕੇ। ਇਹ ਸਾਰਾ ਸਾਡੇ ਚੇਅਰਮੈਨ ਸਾਹਿਬ ਦੀ ਮਿਹਨਤ ਸਦਕਾ। ਉਹਨਾਂ ਨੇ ਅੱਜ ਅ, ਚੇ- ਸਾਡੀ ਕਿਸਮਤ ਕਿ ਚੇਅਰਮੈਨ ਸੀ ਹੈਲਥ ਸਿਸਟਮ ਕਾਰਪੋਰੇਸ਼ਨ ਦੇ, ਹਰ ਤਰ੍ਹਾਂ ਦਾ ਇਕਵਿਪਮੈਂਟ, ਇੰਸਟਰੂਮੈਂਟ, ਪੂਰਾ ਪ੍ਰੋਪਰ ਮਾਡੂਲਰ ਥੀਏਟਰ ਸਾਡਾ, ਵੈਲ ਇਕਵਿਪਡ ਥੀਏਟਰ ਸਾਡਾ ਸਟਾਰਟ ਤਿਆਰ ਹੋ ਗਿਆ ਸਾਡਾ।